ਮੇਰੀ ਵਾਰੀ ਦੱਸ ਵੇ ਰੱਬਾ, ਤੇਰੀ ਕਿੱਥੇ ਗਈ ਖੁਦਾਈ? ਖੁਸ਼ੀ ਦੇ ਮੌਕੇ ਤੇ ਵੀ ਕਿਉਂ ਦਰਦ ਹੀ ਦੇਣ ਵਧਾਈ? ਸੁਪਨੇ ਕਰ ਗਏ ਆਤਮ ਹੱਤਿਆ, ਸੁਪਨੇ ਕਰ ਗਏ ਆਤਮ ਹੱਤਿਆ, ਜਦ ਘਰ ਉਹਦੇ ਵੱਜੀ ਸ਼ਹਿਨਾਈ। ਯਾਦਾਂ ਦੀ ਪਵੇ ਸੋਜ ਕਲੇਜੇ, ਕਿਉਂ ਝੱਲੀ ਨਾ ਜਾਵੇ ਜੁਦਾਈ? ਚੰਦਰੇ ਉਹਦੇ ਰੋਗ ਦੀ ਮੈਨੂੰ ਕਿਤੋਂ ਨਾ ਮਿਲੇ ਦਵਾਈ। ਲੱਖੀ ਦੇ ਕੂਲੇ ਪਿੰਡੇ ਤੇ ਕਿਉਂ ਪੀੜਾਂ ਦੀ ਕਰਦਾ ਤਰਪਾਈ? ਬਸ ਇੱਕ ਸੱਜਣ ਮੋੜ ਦੇ ਮੇਰਾ, ਬਸ ਇੱਕ ਸੱਜਣ ਮੋੜ ਦੇ ਮੇਰਾ, ਫਿਰ ਮੈਂ ਮਰ ਜੂੰ ਚਾਈਂ ਚਾਈਂ, ਫਿਰ ਮੈਂ ਮਰ ਜੂੰ।